ਮਿਲੇਗਾ। ਪੈਰਿਸ ਓਲੰਪਿਕਸ ਦੇ ਵਿੱਚ ਹਾਕੀ ਟੀਮ ਨੇ ਸਿਲਵਰ ਮੈਡਲ ਜਿੱਤਿਆ ਸੀ। mannu bhakhar ਨੇ ਸ਼ੂਟਿੰਗ ਦੇ ਵਿੱਚ ਦੋ ਓਲੰਪਿਕ ਮੈਡਲ ਜਿੱਤੇ ਸੀ ਤੇ ਹੁਣ ਇਹਨਾਂ ਖਿਡਾਰੀਆਂ ਨੂੰ ਜਿਹੜਾ ਹੈ ਉਹ ਖੇਡ ਰਤਨ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਸਭ ਤੋਂ ਵੱਡਾ ਅਵਾਰਡ ਹੈ ਖੇਲ ਰਤਨ ਅਵਾਰਡ ਔਰ ਖੇਲ ਰਤਨ ਅਵਾਰਡ ਇਹਨਾਂ ਨੂੰ ਦਿੱਤਾ ਜਾਏਗਾ ਇਹਨਾਂ ਦੀਆਂ ਉਪਲਬਧੀਆਂ ਨੂੰ ਦੇਖਦੇ ਹੋਏ। ਹਰਮਨਪ੍ਰੀਤ ਸਿੰਘ ਜਿਹੜੇ ਭਾਰਤੀ ਹਾਕੀ ਟੀਮ ਦੇ ਕੈਪਟਨ ਨੇ, ਜਗਮਨਜੀਤ ਸਿੰਘ ਇਹਨਾਂ ਨੂੰ, mannu bhakhar ਸ਼ੂਟਰ ਨੇ, ਇਹਨਾਂ ਨੂੰ ਮਿਲੇਗਾ। ਚੈਸ ਚੈਂਪੀਅਨ d ghukesh ਨੂੰ ਖੇਲ ਰਤਨ ਮਿਲੇਗਾ। ਪੈਰਾ ਐਥਲੈਟਿਕ ਪ੍ਰਵੀਨ ਕੁਮਾਰ ਨੂੰ ਖੇਲ ਰਤਨ ਮਿਲੇਗਾ। ਸੋ ਐਲਾਨ ਕੀਤਾ ਗਿਆ ਹੈ ਖੇਲ ਰਤਨ ਅਵਾਰਡਾਂ ਦਾ। ਪੈਰਿਸ ਓਲੰਪਿਕਸ ਦੇ ਵਿੱਚ ਜਿਨ੍ਹਾਂ ਦੀ ਬਿਹਤਰੀਨ ਪਰਫਾਰਮੈਂਸ ਰਹੀ, ਹਾਕੀ ਟੀਮ ਨੇ ਸਿਲਵਰ ਮੈਡਲ ਜਿੱਤਿਆ, mannu bhakhar ਨੇ ਸ਼ੂਟਿੰਗ 'ਚ ਦੋ ਮੈਡਲ ਜਿੱਤੇ ਔਰ ਜਿਹੜੇ ਜਿਹੜੇ ਖਿਡਾਰੀ ਓਲੰਪਿਕਸ ਦੇ ਵਿੱਚ ਮੈਡਲ ਲੈ ਕੇ ਆਏ ਨੇ, ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ, ਉਹਨਾਂ ਨੂੰ ਖੇਡ ਰਤਨ ਅਵਾਰਡ ਦੇ ਨਾਲ, ਖੇਡ ਰਤਨ ਸਨਮਾਨ ਦੇ ਨਾਲ ਸਨਮਾਨਿਤ ਕੀਤਾ ਜਾਣਾ ਹੈ। ਜਰਮਨਜੀਤ ਸਿੰਘ ਨੂੰ ਅਰਜੁਨਾ ਅਵਾਰਡ ਦਿੱਤਾ ਜਾਣਾ ਹੈ। ਸੋ ਹਰਮਨਪ੍ਰੀਤ ਸਿੰਘ ਨੂੰ ਖੇਲ ਰਤਨ ਮਿਲੇਗਾ ਔਰ ਜਰਮਨਜੀਤ ਸਿੰਘ ਨੂੰ ਅਰਜੁਨਾ ਅਵਾਰਡ ਦਿੱਤਾ ਜਾਏਗਾ। ਸ਼ੂਟਰ mannu bhakhar ਨੂੰ ਖੇਲ ਰਤਨ ਅਵਾਰਡ ਮਿਲੇਗਾ। ਇਸ ਦਾ ਬਕਾਇਦਾ ਜਿਹੜਾ ਹੈ ਅਨਾਉਂਸਮੈਂਟ ਕੀਤੀ ਗਈ ਹੈ, ਐਲਾਨ ਕੀਤਾ ਗਿਆ ਹੈ। ਸੋ ਵੱਡੀ ਖਬਰ ਹੈ ਖੇਡ ਜਗਤ ਦੇ ਨਾਲ ਜੁੜੀ ਹੋਈ। ਇਹ ਸਾਰੇ ਜਿਹੜੇ ਅਵਾਰਡੀ ਨੇ, ਇਹ ਪ੍ਰੈਜ਼ੀਡੈਂਟ ਆਫ ਇੰਡੀਆ, ਦੇਸ਼ ਦੇ ਰਾਸ਼ਟਰਪਤੀ ਇਹਨਾਂ ਨੂੰ ਸਨਮਾਨਿਤ ਕਰਨਗੇ। ਰਾਸ਼ਟਰਪਤੀ ਭਵਨ ਦੇ ਵਿੱਚ ਸਤਾਰਾਂ ਜਨਵਰੀ ਨੂੰ ਸਮਾਗਮ ਹੋਏਗਾ ਔਰ ਉਸ ਸਮਾਗਮ ਦੇ ਦੌਰਾਨ ਸਤਾਰਾਂ ਜਨਵਰੀ ਨੂੰ ਇਹਨਾਂ ਸਾਰਿਆਂ ਨੂੰ ਇਹ ਅਵਾਰਡ ਜਿਹੜੇ ਹੈ ਉਹ ਦਿੱਤੇ ਜਾਣਗੇ। ਸੋ ਇਹਨਾਂ ਸਾਰੇ ਖਿਡਾਰੀਆਂ ਨੂੰ ਖੇਡ ਰਤਨ ਸਨਮਾਨ ਦੇ ਨਾਲ ਸਨਮਾਨਿਤ ਕੀਤਾ ਜਾਣਾ ਹੈ। ਮਿਨਿਸਟਰੀ ਆਫ ਯੂਥ ਅਫੇਅਰਸ ਵੱਲੋਂ ਜਿਹੜਾ ਹੈ ਖੇਡਾਂ ਤੇ ਯੁਵਕ ਸੇਵਾਵਾਂ ਜਿਹੜਾ ਵਿਭਾਗ ਹੁੰਦਾ ਹੈ, ਉਹਨਾਂ ਵੱਲੋਂ ਜਿਹੜਾ ਹੈ ਉਹ ਐਲਾਨ ਕੀਤਾ ਗਿਆ ਹੈ। ਸ਼੍ਰੀ ਗੁਕੇਸ਼ ਟੀ ਨੂੰ ਚੈਸ ਦੇ ਵਿੱਚ, Harmanpreet Singh hockey, Praveen Kumar para athletic, Manu Bhaker shooting. Vinesh Kataria ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਵਿਨੇਸ਼, ਜ਼ਾਹਿਰ ਜਿਹੀ ਗੱਲ ਹੈ, ਦੇਸ਼ ਦੇ ਲਈ ਇਹਨਾਂ ਦਾ ਜਿਹੜਾ ਯੋਗਦਾਨ ਹੈ ਉਹ ਲਾਜਵਾਬ ਹੈ ਔਰ ਉਸੇ ਕਰਕੇ ਹੁਣ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਉਹਨਾਂ ਸਨਮਾਨਾਂ ਦੇ ਲਈ ਚੁਣਿਆ ਗਿਆ ਜੋ ਵਾਕਿਆ ਹੀ ਖੇਡ ਦੇ ਵਿੱਚ ਉੱਤਮ ਸਨਮਾਨ ਮੰਨੇ ਜਾਂਦੇ।
ਬਿਲਕੁਲ ਵਿਜੇ, ਸੁਭਾਵਿਕ ਹੈ। ਜੇ ਆਪਾਂ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ punjab ਦੇ ਜੰਮਪਲ ਹਰਮਨਪ੍ਰੀਤ ਸਿੰਘ, ਜਿਹੜੇ ਕਿ ਆਪਣੇ ਇੰਡੀਅਨ ਹਾਕੀ ਟੀਮ ਦੇ ਕੈਪਟਨ ਹੈ ਤੇ ਓਲੰਪਿਕ ਵਿੱਚ ਮੈਡਲ ਵੀ ਲੈ ਕੇ ਆਏ ਸੀਗੇ ਤੇ ਸਰਪੰਚ ਸਾਹਿਬ ਦੇ ਨਾਮ ਨਾਲ ਪਾਪੂਲਰ ਹੈ।
ਹੂੰ ਹੂੰ ਹੂੰ
ਵਿਜੇ, ਤੁਹਾਨੂੰ ਯਾਦ ਹੋਏਗਾ ਜਦੋਂ ਮੈਡਲ ਜਿੱਤਣ ਤੋਂ ਬਾਅਦ ਪੀਐਮ ਮੋਦੀ ਨੇ ਇਹਨਾਂ ਨਾਲ ਗੱਲਬਾਤ ਕੀਤੀ ਸੀ ਤਾਂ ਪੀਐਮ ਨੇ ਵੀ ਇਹਨਾਂ ਨੂੰ ਸਰਪੰਚ ਸਾਹਿਬ ਕਹਿ ਕੇ ਐਡਰੈਸ ਕੀਤਾ ਸੀਗਾ।
ਹੂੰ
ਤੇ ਇਹ ਆਪਾਂ ਕਹਿ ਸਕਦੇ ਆਪਣੇ ਦੇਸ਼ ਲਈ, punjab ਲਈ ਮਾਣ ਵਾਲੀ ਗੱਲ ਹੈ ਕਿ ਹਰਮਨਪ੍ਰੀਤ ਸਿੰਘ ਨੂੰ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਦੋ ਹਜ਼ਾਰ ਚੌਵੀ ਲਈ ਜਿਹੜਾ ਚੁਣਿਆ ਗਿਆ ਹੈ। ਤੇ ਗੁਕੇਸ਼ ਸੀ ਹੁਣੇ ਹੁਣੇ ਚੈਸ ਚੈਂਪੀਅਨ ਬਣ ਕੇ ਆਏ ਹੈ, ਬੜੀ ਚਰਚਾ ਚੱਲੀ ਸੀ ਇਹਨਾਂ ਦੀ, ਅੱਜ ਤੋਂ ਕੁਝ ਦਿਨ ਪਹਿਲਾਂ ਹੀ ਉਹ ਚੈਸ ਚੈਂਪੀਅਨ ਜਿੱਤ ਕੇ ਆਏ ਆ ਤੇ ਬੜੀ ਚਰਚਾ ਰਹੀ ਹੈ ਉਹਨਾਂ ਦੀ ਓਵਰਆਲ ਕੰਟਰੀ ਵਿੱਚ ਵੀ, ਮੀਡੀਆ ਤੇ ਵੀ, ਸੋਸ਼ਲ ਮੀਡੀਆ ਤੇ ਹੀ।
ਹੂੰ
ਤੇ mannu bhakhar ਆਪਾਂ ਜਾਣਦੇ ਹਾਂ, ਸ਼ੂਟਿੰਗ ਵਿੱਚ ਉਹਨਾਂ ਨੇ ਲਗਾਤਾਰ ਦੋ ਮੈਡਲ ਜਿੱਤੇ ਸੀ ਓਲੰਪਿਕਸ ਵਿੱਚ ਤੇ ਇਹ ਹਰਿਆਣਾ ਨੂੰ ਬਿਲੋਂਗ ਕਰਦੇ ਹੈ। ਇਹਨਾਂ ਨੂੰ ਵੀ ਖੇਲ ਰਤਨ, ਜਿਹੜਾ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਨਾਲ ਨਵਾਜਿਆ ਗਿਆ ਹੈ। ਤੇ ਇਸ ਤੋਂ ਇਲਾਵਾ ਪੈਰਾ ਪੈਰਾ ਐਥਲੀਟ ਹੈ ਪ੍ਰਵੀਨ ਕੁਮਾਰ, ਉਹਨਾਂ ਨੂੰ ਵੀ ਜਿਹੜਾ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਨਾਲ ਨਵਾਜਿਆ ਜਾ ਰਿਹਾ ਹੈ। ਯਾਨੀ ਕਿ ਟੋਟਲ ਚਾਰ ਪਰਸਨੈਲਿਟੀਜ਼ ਹੈ ਜਿਨ੍ਹਾਂ ਨੂੰ ਖੇਲ ਰਤਨ ਅਵਾਰਡ ਨਾਲ ਨਵਾਜਿਆ ਜਾ ਰਿਹਾ ਹੈ। ਵਿਜੇ, ਇਸ ਤੋਂ ਇਲਾਵਾ ਬਾਕੀ ਅਵਾਰਡਸ ਦਾ ਵੀ ਐਲਾਨ ਹੋਇਆ। ਜੇ ਆਪਾਂ ਉਹਨਾਂ ਦੀ ਗੱਲ ਕਰੀਏ, ਅਰਜੁਨਾ ਅਵਾਰਡਸ ਦਾ ਐਲਾਨ ਕੀਤਾ ਗਿਆ ਹੈ, ਜਿਹੜੀਆਂ ਵੀ ਸਪੋਰਟਸ ਹੈ, ਗੇਮਸ ਹੈ ਉਹਨਾਂ ਦੇ ਵਿੱਚ, ਤੇ ਉਹਦੇ ਵਿੱਚ ਫਿਰ ਜਿਹੜੇ ਜਰਮਨਪ੍ਰੀਤ ਸਿੰਘ ਹੈ, ਉਹ ਵੀ punjab ਦੇ ਰਹਿਣ ਵਾਲੇ ਆ, ਹਾਕੀ ਨੂੰ ਰਿਪਰੈਜ਼ੈਂਟ ਕਰਦੇ ਹੈ ਤੇ ਜਿਹੜੀ ਓਲੰਪਿਕ ਵਿਨਰ ਟੀਮ ਸੀਗੀ ਉਹਦੇ ਵਿੱਚ ਵੀ ਜਰਮਨਪ੍ਰੀਤ ਸਿੰਘ ਸ਼ਾਮਿਲ ਸੀਗੇ। ਉਹਨਾਂ ਨੂੰ ਜਿਹੜੇ ਅਰਜੁਨਾ ਅਵਾਰਡ ਦਾ ਵੀ ਐਲਾਨ ਕੀਤਾ ਗਿਆ, ਉਹਦੇ ਵਿੱਚ ਜਰਮਨਪ੍ਰੀਤ ਸਿੰਘ ਦਾ ਨਾਮ ਹੈ। ਤੇ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਜਿੰਨੇ ਵੀ ਖੇਡ ਰਤਨ ਅਵਾਰਡ ਹੈ, ਅਰਜੁਨ ਅਵਾਰਡ ਹੋਵੇ, ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਹੋਵੇ, ਤੇ ਇਸ ਤੋਂ ਇਲਾਵਾ ਅਰਜੁਨ ਅਵਾਰਡ ਜਿਹੜਾ ਲਾਈਫ ਟਾਈਮ ਲਈ ਜਿੱਤਾ ਜਾਂਦਾ ਹੈ, ਉਹ ਸੁੱਚਾ ਸਿੰਘ ਐਥਲੈਟਿਕ ਵਿੱਚ ਹੈ ਤੇ ਮੁਰਲੀਕਾਂਤ ਰਾਜਾ ਰਾਮ ਪੇਟਕਰ ਹੈ, ਪੈਰਾ ਸਵਿਮਿੰਗ ਵਿੱਚ ਹੈ। ਤੇ ਵਿਜੇ, ਇੱਕ ਬੜੀ ਹੋਰ ਇੰਟਰਸਟਿੰਗ ਲਿਸਟ ਇਸ ਵਿੱਚ ਸਾਹਮਣੇ ਆਈ ਹੈ, ਜਿਹੜੀ ਮੌਲਾਨਾ ਅਬਦੁਲ ਕਲਾਮ ਕਲਾਮ ਆਜ਼ਾਦ ਟਰਾਫੀ ਦਿੱਤੀ ਜਾਂਦੀ ਹੈ, ਹਰੇਕ ਵਾਰ ਉਹ ਯੂਨੀਵਰਸਿਟੀਜ਼ ਨੂੰ ਦਿੱਤੀ ਜਾਂਦੀ ਹੈ ਤੇ ਅਕਸਰ ਉਹਦੇ ਵਿੱਚ punjab ਦੀ ਕੋਈ ਨਾ ਕੋਈ ਯੂਨੀਵਰਸਿਟੀਜ਼ ਹੁੰਦੀਆਂ ਹੀ ਹੁੰਦੀਆਂ। ਇਸ ਵਾਰ ਚੰਡੀਗੜ੍ਹ ਯੂਨੀਵਰਸਿਟੀ, ਜਿਹੜੀ ਕਿ ਆਪਾਂ ਕਹਿ ਸਕਦੇ ਹਾਂ ਇੱਥੇ ਮੋਹਾਲੀ ਜ਼ਿਲ੍ਹੇ 'ਚ ਪੈਂਦੀ ਹੈ, ਘੜੂਆਂ ਦੇ ਕੋਲੇ, ਉਹਨੂੰ ਓਵਰਆਲ ਵਿਨਰ ਡਿਕਲੇਅਰ ਕੀਤਾ ਗਿਆ ਹੈ ਇਸ ਵਾਰ ਮਾਕਾ ਟਰੋਫੀ, ਜਿਹਨੂੰ ਆਪਾਂ ਕਹਿੰਦੇ ਹਾਂ ਮੌਲਾਨਾ ਅਬਦੁਲ ਕਲਾਮ ਆਜ਼ਾਦ ਟਰੋਫੀ ਦਾ, ਉਹ ਪਹਿਲੇ ਨੰਬਰ ਤੇ ਹੈ। ਦੂਸਰੇ ਨੰਬਰ ਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਉਹ ਜਿਹੜੀ ਜਲੰਧਰ ਫਗਵਾੜੇ ਦੀ ਹਦੂਦ ਤੇ ਬਣੀ ਹੋਈ ਹੈ, ਉਹ ਦੂਜੇ ਨੰਬਰ ਤੇ, ਤੇ ਤੀਸਰੇ ਨੰਬਰ ਤੇ ਜੀ ਐਨ ਡੀ ਯੂ, ਜਿਹਨੂੰ ਆਪਾਂ ਕਹਿੰਦੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ। ਯਾਨੀ ਕਿ ਮੌਲਾਨਾ ਅਬਦੁਲ ਕਲਾਮ ਆਜ਼ਾਦ ਟਰੋਫੀ ਲਈ ਟੌਪ ਥ੍ਰੀ ਜਿਹੜੇ ਰੈਂਕ ਹੈ, ਤਿੰਨੋਂ ਯੂਨੀਵਰਸਿਟੀਆਂ ਉਹ punjab ਦੀਆਂ। ਤੇ ਇਹ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ punjab ਲਈ ਵੀ ਇੱਕ ਇਹ ਮਾਣ ਵਾਲੀ ਗੱਲ ਹੈ ਕਿ ਤਿੰਨੋਂ ਯੂਨੀਵਰਸਿਟੀਆਂ ਮਾਕਾ ਟਰੋਫੀ ਲਈ punjab ਦੀਆਂ ਜਿਹੜੀਆਂ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਜੀ ਵਿਜੇ।
ਠੀਕ ਹੈ, ਸ਼ੁਕਰੀਆ ਵਿਨੇਸ਼, ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਇਹਨਾਂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾਣਾ ਹੈ, ਹਰਮਨਪ੍ਰੀਤ ਸਿੰਘ, ਸ਼ੂਟਰ mannu bhakhar, d ghukesh ਇਹਨਾਂ ਨੂੰ ਚੈਸ ਦੇ ਵਿੱਚ ਔਰ ਪ੍ਰਵੀਨ ਕੁਮਾਰ ਨੂੰ ਜਿਹੜਾ ਹੈ ਪੈਰਾ ਐਥਲੈਟਿਕਸ ਦੇ ਵਿੱਚ। ਜਿਨ੍ਹਾਂ ਨੇ ਮੈਡਲ ਜਿੱਤੇ ਹੈ ਉਹਨਾਂ ਨੂੰ ਇਹਨਾਂ ਅਵਾਰਡਸ ਦੇ ਨਾਲ, ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਣਾ। ਬੱਤੀ ਖਿਡਾਰੀ ਜਿਹੜੇ ਨੇ ਉਹ ਅਰਜੁਨਾ ਅਵਾਰਡ ਦੇ ਨਾਲ ਸਨਮਾਨਿਤ ਕੀਤੇ ਜਾਣਗੇ। ਪੈਰਾ ਐਥਲੀਟ ਨਵਦੀਪ ਨੂੰ ਅਰਜੁਨਾ ਅਵਾਰਡ ਮਿਲੇਗਾ, ਸ਼ੂਟਰ mannu bhakhar Khel Ratna, chess champion D Gukesh Khel Ratna, para athlete Praveen Kumar Khel Ratna. ਇਹਨਾਂ ਸਭ ਨੇ ਪੈਰਿਸ ਓਲੰਪਿਕਸ ਦੇ ਵਿੱਚ ਮੈਡਲ ਜਿੱਤੇ ਸੀ। ਹਾਕੀ ਟੀਮ ਨੇ ਸਿਲਵਰ ਮੈਡਲ ਜਿੱਤਿਆ ਸੀ, mannu bhakhar ਨੇ ਸ਼ੂਟਿੰਗ ਦੇ ਵਿੱਚ ਦੋ ਮੈਡਲ ਜਿੱਤੇ ਸਨ।